ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੀ ਸਭ ਤੋਂ ਖੂਬਸੂਰਤ ਜੋੜੀ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਿਸ ਨੂੰ ਰੂਹਾਂ ਦਾ ਪਿਆਰ ਹੋਵੇ ਉਹ ਸ਼ਕਲਾਂ ਅਕਲਾਂ ਘੱਟ ਹੀ ਦੇਖਦੇ ਹਨ। ਬਾਕੀ ਜੋ ਕਿਸਮਤ ਵਿੱਚ ਹੋਵੇ ਉਹ ਆਪਾਂ ਨੂੰ ਮਿਲ ਹੀ ਜਾਂਦਾ ਹੈ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਇਸ ਕੁੜੀ ਅਤੇ ਮੁੰਡੇ ਦੀ ਆਪਸੀ ਪਿਆਰ ਦੇ ਵਿੱਚ। ਮੁੰਡਾ ਕਿੰਨਾ ਹੈਂਡੀਕੈਪਟ ਹੈ, ਪਰ ਕੁੜੀ ਨੇ ਇਸ ਦਾ ਫੇਰ ਵੀ ਸਾਥ ਨਹੀਂ ਛੱਡਿਆ। ਪੰਜਾਬ ਦੇ ਵਿੱਚ ਅਜਿਹੇ ਵਿਆਹ ਆਪਾਂ ਨੂੰ ਕਿਤੇ ਕਿਤੇ ਦੇਖਣ ਨੂੰ ਹੀ ਮਿਲਦੇ ਹਨ। ਕਮੈਂਟਾਂ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਵੋ ਅਤੇ ਦੇਖ ਸਕਦੇ ਹੋ ਵੀਰਾ ਕਿੰਨਾ ਖੁਸ਼ ਹੈ ਇਸ ਵੀਡੀਓ ਦੇ ਵਿੱਚ ਅਤੇ ਇਸ ਦੇ ਸਾਰਾ ਟੱਬਰ ਵੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ, ਆਪਣੀ ਰਾਏ ਜ਼ਰੂਰ ਦਵੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਪੰਜਾਬ ਦੇ ਵਿੱਚ ਸਭ ਵੀਰ ਭੈਣਾਂ ਦਾ ਵਿਆਹ ਹੋ ਸਕੇ ਜੋ ਕਿ ਹੈਂਡੀਕੈਪਟ ਹਨ।